ਭਾਰਤੀ ਦੁਕਾਨਦਾਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਸਵਾਲਾਂ ਤੋਂ ਭਗੌੜਾ ਨਰਿੰਦਰ ਮੋਦੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਸਵਾਲ ਜਵਾਬ ਤੋਂ ਭਗੌੜੀ ਸਰਕਾਰ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਮੰਗ ਪੱਤਰ ਦੀ ਗੱਲ ਸੁਣ ਤੋਂ ਭਗੌੜੇ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ।
ਪਰ ਕਿਸਾਨ ਜਥੇਬੰਦੀਆਂ ਅੱਗੇ ਤੋਰਦੀਆਂ ਹੋਈਆਂ ਇੱਥੋਂ ਤੱਕ ਆ ਪਹੁੰਚੀਆਂ ਨੇ।
ਚੁੱਪ ਕਰਨ ਦੇ ਕਾਬਿਲ ਮੁਰਦਾਬਾਦ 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 ਮੁਰਦਾਬਾਦ।
ਉਹ ਵੱਜ ਚੁੱਕੇ ਨੇ ਔਰ ਜਿਹੜੇ ਕਿਸਾਨਾਂ ਦਾ ਜੋਸ਼ ਹੈ ਉਹ ਤੁਸੀਂ ਦੇਖ ਸਕਦੇ ਹੋ। ਉਧਰ ਨਰਿੰਦਰ ਮੋਦੀ
ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਐਮਐਸਪੀ ਗਰੰਟਡ ਕਾਨੂੰਨ ਬਣਾਉਣ ਤੋਂ ਭਗੌੜਾ ਮੋਦੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਐਮਐਸਪੀ ਗਰੰਟਡ ਕਾਨੂੰਨ ਬਣਾਉਣ ਤੋਂ ਭਗੌੜੇ ਹਾਕਮ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਦੋ ਸੌ ਦਿਨ ਮਨਰੇਗਾ ਤੇ ਸੱਤ ਸੌ ਦਿਹਾੜੀ ਦੇਣ ਤੋਂ ਭਗੌੜੇ ਮੋਦੀ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਅਜੇ ਮਿਸ਼ਰਾ ਟੈਣੀ ਨੂੰ ਟਿਕਟ ਦੇਣ ਵਾਲੇ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਕਿਸਾਨਾਂ ਮਜ਼ਦੂਰਾਂ ਦੀ ਦਸ ਹਜ਼ਾਰ ਪੈਨਸ਼ਨ ਦੇਣ ਤੋਂ ਭਗੌੜੇ ਹਾਕਮ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਹੱਕ ਸੱਚ ਲਈ ਲੜ ਰਹੇ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਵਿਦਿਆਰਥੀ ਦੁਕਾਨਦਾਰ ਏਕਤਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮੰਗ ਮੰਗ ਕੇ ਵੇਖ ਲਿਆ, ਮੰਗ ਮੰਗ ਕੇ ਵੇਖ ਲਿਆ।
ਸਰਕਾਰ ਦੀਆਂ ਹਦਾਇਤਾਂ ਨੂੰ ਫਾਲੋ ਕਰਨਾ ਸੀ, ਅਸੀਂ ਆਪਣਾ ਕੰਮ ਕਰਨਾ ਵਾ। ਸੋ ਮੈਂ ਸਿੱਧੂ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜੋ ਮੰਗ ਪੱਤਰ ਵਿਚਾਰਿਆ, ਤੁਸੀਂ ਫੋਟੋ ਲਈ ਆ, ਇਹਦੇ ਉੱਤੇ ਤੁਹਾਡਾ ਕੀ ਵਿਊ ਆ, ਕੀ ਵਿਚਾਰ ਨੇ, ਕੀ ਇਹਨਾਂ ਤੇ ਸਾਡੀ ਪ੍ਰਸ਼ਾਸਨ ਨਾਲ ਗੱਲਬਾਤ ਹੋਊ, ਉਹ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨ। ਸਿੱਧੂ ਸਾਹਿਬ।
ਅੱਜ ਇਸ ਮੌਕੇ ਜੋ ਵੀ ਆਪਣੇ ਮਨ ਦੀ ਔਰ ਪਿਛਲੇ ਕਾਫੀ ਸਮੇਂ ਤੋਂ ਸੰਘਰਸ਼ ਦੇ ਬਾਰੇ ਦੇ ਵਿੱਚ ਬੜੀ ਖੁੱਲ੍ਹ ਕੇ ਗੱਲ ਹੋਈ ਆ ਪ੍ਰਧਾਨ ਜੀ ਨਾਲ, ਔਰ ਜੋ ਵੀ ਮੰਗਾਂ ਨੇ ਉਹ ਸਾਰੀਆਂ ਮੰਗਾਂ ਅਸੀਂ ਬਕਾਇਦਾ ਨੋਟ ਕਰ ਲਈਆਂ ਨੇ ਔਰ ਸਾਡੀ ਤਨੋਂ ਮਨੋਂ ਇਹ ਕੋਸ਼ਿਸ਼ ਹੋਏਗੀ ਔਰ ਅਸੀਂ ਇਸ ਗੱਲ ਦਾ ਯਕੀਨ ਦਿਵਾਉਂਦੇ ਹਾਂ, ਇਹ ਸਾਰੀਆਂ ਮੰਗਾਂ ਬਕਾਇਦਾ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਦੇ ਕੋਲ ਪਹੁੰਚਾਵਾਂਗੇ ਔਰ ਜਿਹੜਾ ਤੁਹਾਡਾ ਦੁੱਖ ਦਰਦ ਹੈ, ਤਕਲੀਫਾਂ ਨੇ, ਸਰਕਾਰ ਹਮੇਸ਼ਾ ਹੀ ਤੁਹਾਡੇ ਨਾਲ ਹੈ ਔਰ ਤੁਹਾਡਾ ਅੱਜ ਦਾ ਇਹ ਜੋ ਸਾਡੀ ਗੱਲਬਾਤ ਦੇ ਵਿੱਚੋਂ ਜੋ ਕੁਝ ਅਸੀਂ ਕੱਢਿਆ ਔਰ ਜੋ ਕੁਝ ਸਾਨੂੰ ਪ੍ਰਧਾਨ ਜੀ ਨੇ ਨੋਟ ਕਰਾਇਆ, ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਇਹ ਸਭ ਗੱਲਾਂ ਅਸੀਂ ਜ਼ਿਲ੍ਹਾ ਪ੍ਰਸ਼ਾਸਨ ਤਾਈਂ ਪੂਰੀ ਬਕਾਇਦਗੀ ਨਾਲ ਪਹੁੰਚਾ ਦਿਆਂਗੇ। ਧੰਨਵਾਦ।
ਹੱਕ ਸੱਚ ਲਈ ਲੜਨ ਦਾ ਏਕਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕਿਸਾਨ, ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਦੁਕਾਨਦਾਰ ਏਕਤਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸ਼ੁਭ ਕਰਨ ਦੇ ਕਾਤਲ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਸ਼ਹੀਦ ਸ਼ੁਭ ਕਰਨ ਦੇ ਕਾਤਲ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਡਬਲਯੂ ਟੀ ਓ ਦੀਆਂ ਨੀਤੀਆਂ ਦੇ ਵਿੱਚੋਂ ਭਾਰਤ ਨੂੰ ਬਾਹਰ ਕਢਵਾ ਕੇ ਰਹਾਂਗੇ, ਡਬਲਯੂ ਟੀ ਓ ਦੀਆਂ ਨੀਤੀਆਂ ਚੋਂ ਭਾਰਤ ਨੂੰ ਬਾਹਰ ਕਢਵਾ ਕੇ ਰਹਾਂਗੇ। ਐਮਐਸਪੀ ਗਰੰਟਡ ਦਾ ਕਾਨੂੰਨ ਬਣਵਾ ਕੇ ਰਹਾਂਗੇ। ਡਾਕਟਰ ਸਵਾਮੀਨਾਥਨ ਦੀ ਰਿਪੋਰਟ ਅਨੁਸਾਰ ਫਸਲਾਂ ਦੇ ਭਾਅ ਲੈ ਕੇ ਰਹਾਂਗੇ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕੇਐਮਐਮ ਔਰ ਐਸਕੇਐਮ ਗੈਰ ਰਾਜਨੀਤਿਕ ਵੱਲੋਂ ਜਿਹੜਾ ਅੱਜ ਮੋਦੀ ਦੇ ਨਾਲ ਸਵਾਲ ਜਵਾਬ ਦਾ ਸਿਲਸਿਲਾ ਕੱਲ੍ਹ ਤੋਂ ਜਾਰੀ ਸੀਗਾ, ਉਹਦੇ ਤੇ ਅੱਜ ਜਿਹੜਾ ਜਲੰਧਰ ਦੀ ਫੇਰੀ ਆ, ਜਲੰਧਰ ਦੀ ਫੇਰੀ ਤੇ ਬਹੁਤ ਵੱਡੇ ਕਾਫਲੇ ਕਿਸਾਨਾਂ ਮਜ਼ਦੂਰਾਂ ਦੇ, ਹਮਾਇਤੀ ਜਥੇਬੰਦੀਆਂ ਦੇ ਉਹ ਜਾ ਰਹੇ ਆ। ਰਸਤੇ ਦੇ ਵਿੱਚ ਭਾਰੀ ਪੁਲਿਸ ਫੋਰਸਾਂ ਲਾ ਕੇ ਰੋਕ ਰਹੇ ਆ। ਅਸੀਂ ਕਹਿੰਦੇ ਆ ਵੀ ਪ੍ਰਧਾਨ ਮੰਤਰੀ ਮਨ ਕੀ ਬਾਤ ਕਰਦੇ ਰਹੇ ਆ ਰੇਡੀਓ ਤੇ, ਅੱਜ ਫੇਸ ਟੂ ਫੇਸ ਗੱਲਬਾਤ ਕਰਨ ਵਾਸਤੇ ਜਾ ਰਹੇ ਆ। ਸੋ ਪ੍ਰਧਾਨ ਮੰਤਰੀ ਨੂੰ ਵੱਡੇ ਵੱਡਪਣ ਵਿਖਾਉਂਦਿਆਂ ਹੋਇਆਂ ਗੱਲਬਾਤ ਲਈ ਸਾਡੇ ਆ ਜਿਹੜੇ ਮੰਗ ਪੱਤਰ ਵਾ, ਆਹ ਪੋਸਟਰਾਂ ਦੇ ਰੂਪ ਦੇ ਵਿੱਚ ਪਿੰਡ ਪਿੰਡ ਲੱਗੇ ਆ, ਇਹਨਾਂ ਤੇ ਗੱਲ ਕਰਨ ਲਈ ਜਾ ਰਹੇ ਆ ਵੀ ਐਮਐਸਪੀ ਗਰੰਟਰ ਦਾ ਕਾਨੂੰਨ ਬਣਾਓ, ਵਿਸ਼ਵ ਵਪਾਰ ਦੀਆਂ ਨੀਤੀਆਂ ਚੋਂ ਭਾਰਤ ਬਾਹਰ ਆਵੇ, ਸ਼ੁਭ ਕਰਮ ਦੇ ਕਾਤਲਾਂ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਡੱਕੋ, ਲਖੀਮਪੁਰ ਦੇ ਖੀਰੀ ਦੇ ਕਾਂਡ ਦੇ ਕਾਤਲ ਜਿਹੜੇ ਆ ਅਜੇ ਮਿਸ਼ਰਾ ਟੀਣੀ ਟੈਣੀ ਦੀ ਸ਼ੀਟ ਕੱਟ ਕੇ ਤੇ ਉਹਨਾਂ ਦੇ ਬਣਦੀ ਕਾਨੂੰਨੀ ਕਾਰਵਾਈ ਕਰੋ। ਇਹ ਸਾਰਾ ਕੁਝ ਜਿਹੜਾ ਵਾ ਇਹ ਕਰਨ ਵਾਸਤੇ ਆਹ ਮੰਗ ਪੱਤਰ ਦੇਣ ਵਾਸਤੇ ਜਾ ਰਹੇ ਆ, ਪਰ ਫੋਰਸਾਂ ਜਿਹੜੀਆਂ ਵਾ ਉਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਦੇ ਉੱਤੇ ਰੋਕ ਕੇ ਬੈਠੀਆਂ ਵਾ। ਸੋ ਇਹਦੇ ਤੇ ਲੋਕਾਂ ਨੂੰ ਅਪੀਲ ਆ ਵੀ ਸ਼ਾਂਤਮਈ ਬਣਾ ਕੇ ਰੱਖਿਓ। ਸਰਕਾਰ ਚਾਹੁੰਦੀ ਆ ਕਿਸਾਨ ਜਵਾਨ ਦੀ ਲੜਾਈ ਹੋਵੇ, ਇਹ ਕਦੀ ਵੀ ਨਹੀਂ ਹੋਣ ਦਿਆਂਗੇ। ਜੇ ਪ੍ਰਧਾਨ ਮੰਤਰੀ ਜੀ ਦੇ ਵਿੱਚ ਅਣਖ ਗੈਰਤ ਵਾ ਤੇ ਸਾਨੂੰ ਜਥੇਬੰਦੀਆਂ ਦੇ ਆਗੂਆਂ ਨੂੰ ਸੱਦ ਕੇ ਉਹਨਾਂ ਦੇ ਨਾਲ ਫੇਸ ਟੂ ਫੇਸ ਗੱਲ ਬਾਤ ਕਰਕੇ ਛੋਟੀਆਂ ਛੋਟੀਆਂ ਮੰਗਾਂ ਇਹਨਾਂ ਦਾ ਨਿਪਟਾਰਾ ਕਰਨ ਦੀ ਗੱਲ ਕਰਨ, ਨਹੀਂ ਤੇ ਅੰਦੋਲਨ ਤਾਂ ਭਾਈ ਅੱਜ ਇੱਕ ਸੌ ਤੀਜੇ ਦਿਨ ਦੇ ਵਿੱਚ ਖਨੌਰੀ, ਸ਼ੰਭੂ ਤੇ ਰਤਨਪੁਰਾ ਚੱਲ ਰਿਹਾ, ਇਹ ਹੋਰ ਤਿੱਖਾ ਹੋਊਗਾ। ਅਸੀਂ ਕਹਿੰਦੇ ਹਾਂ ਪ੍ਰਧਾਨ ਮੰਤਰੀ ਜੀ ਨਹੀਂ ਗੱਲਬਾਤ ਕਰਨ ਆ ਸਕਦੇ ਤੇ ਬਿੱਟੂ ਜੀ ਆ ਜਾਣ, ਹੰਸਰਾਜ ਜੀ ਹੰਸ ਆ ਜਾਣ, ਜਿਹੜੇ ਛਿੱਤਰ ਫੇਰ ਦੀ ਗੱਲ ਕਰ ਰਹੇ ਆ, ਜਿਹੜੇ ਡਿਬਰੂਗੜ੍ਹ ਜੇਲ੍ਹ ਦੀ ਗੱਲ ਕਰ ਰਹੇ ਆ, ਉਹ ਆ ਜਾਣ, ਉਹ ਆ ਕੇ ਗੱਲਬਾਤ ਕਰਨ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।